ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਫਾਰਮ ਆ ਮਿੰਨੀ, ਠੀਕ ਹੈ ਜੀ। ਬਾਈ ਕੋਲ ਦੋ ਗਾਵਾਂ ਵਿਕਾਊ ਹੈ ਜੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਨਾਂ ਤੇ ਆਈਡੀ ਤੇ, ਬਾਕੀ ਇੰਸਟਾਗ੍ਰਾਮ ਤੇ ਪੇਜ ਆ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਸੁਖਮਿੰਦਰ ਸਿੰਘ ਜੀ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਬੈਟ ਦੀ ਦੱਸੋ ਜਾਣਕਾਰੀ।
ਅਹ ਇਹ ਥੱਲੇ ਹੈਗਾ ਜੀ ਤੇਰਾਂ ਲੀਟਰ ਦੁੱਧ ਹੈਗਾ ਜੀ, ਤਿਆਰ ਆ ਜਮਾ ਜੀ।
ਹਾਂਜੀ, ਸੂਆ?
ਤੇਰਾਂ ਤੋਂ ਪਲੱਸ ਹੋਊਗੀ, ਸੂਆ ਇਹ ਦੂਜਾ ਜੀ।
ਠੀਕ ਆ।
ਹਾਂਜੀ।
ਤੇ ਰੇਟ?
ਰੇਟ ਇਹਦਾ ਪੈਂਤੀ ਹਜ਼ਾਰ ਜੀ। ਤੇ ਇੱਕ ਥਾਂ ਚ ਨਾ ਇਹਦੇ ਦੁੱਧ ਘੱਟ ਆ ਜੀ, ਅੱਧਾ ਥਣ ਹੈਗਾ ਇੱਕ।
ਤੇ ਠੀਕ ਹੈ।
ਆਹ ਜੀ ਮੈਂ ਗੱਲ ਆਹ ਦੇਖ ਸਕਦੇ ਹੋ ਤੁਸੀਂ।
ਉਰਲਾ, ਠੀਕ ਹੈ।
ਹਾਂ, ਦੁੱਧ ਹੈਗਾ ਹੈਗਾ ਪਸਮਾ ਵੀ ਠੀਕ ਹੈਗਾ ਵੀ, ਐ ਗੰਢ ਗੁੰਡ ਵੀ ਨਹੀਂ ਹੈਗੀ, ਪਰ ਉਹ ਅੱਧਾ ਹੈਗਾ ਥਣ।
ਹਾਂਜੀ ਹਾਂਜੀ, ਠੀਕ ਹੈ। ਰੇਟ ਪੈਂਤੀ। ਬੱਚਾ?
ਹਾਂ, ਨਹੀਂ ਬੱਚਾ ਹੈ ਨਹੀਂ, ਬੱਚਾ ਮਰਿਆ।
ਬੱਚਾ ਮਰਿਆ ਵਾ, ਠੀਕ ਹੈ। ਹਾਂਜੀ ਬਾਈ ਜੀ, ਇਹ ਦੂਜੀ ਬੈੜ ਦੀ ਦੱਸੋ ਜਾਣਕਾਰੀ।
ਇਹਨੂੰ ਬਈ ਵੀਹ ਕੁ ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਹੈਗਾ ਤੇ ਦੁੱਧ ਦੇ ਥੱਲੇ ਵੀ ਹੈਗਾ ਗਾ ਤਿਆਰ ਜਮਾ ਤੇਰਾਂ ਲੀਟਰ।
ਹਾਂਜੀ ਹਾਂਜੀ। ਤੇ ਰੇਟ ਭਰਾ ਜਾਇਜ਼ ਆ?
ਰੇਟ ਪੰਤਾਲੀ ਹਜ਼ਾਰ ਵੀਰੇ।
ਰੇਟ ਪੰਤਾਲੀ ਹਜ਼ਾਰ। ਅਹ ਕਿੰਨੇ ਕੁ ਦਿਨ ਹੋਏ ਬਈ ਸੂਈ ਨੂੰ?
ਵੀਹ ਦਿਨ ਹੋ ਗਏ ਬਈ।
ਵੀਹ ਦਿਨ ਹੋ ਗਏ, ਠੀਕ ਹੈ ਜੀ।
ਹਾਂ।
ਮਾੜਾ ਸਾਈਡ ਤੇ ਵੀ ਮਾੜਾ ਜਿਹਾ ਤੈਨੂੰ ਲੋ ਭਰਾ ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਪਿੰਡ ਉਗੋਕੇ, ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਨੰਬਰ ਵੈਸੇ ਸਕਰੀਨ ਸ਼ਾਟ ਚੱਲਦਾ ਜੀ। ਤੇ ਧਾਰਾਂ ਦਾ ਬਾਈ ਦਾ ਟਾਈਮ ਹੋਇਆ ਵਾ, ਠੀਕ ਹੈ ਨਾ, ਇਸ ਕਰਕੇ ਆਪਾਂ ਤੋਰ ਕੇ ਦਿਖਾ ਸਕਦੇ ਤੁਹਾਨੂੰ, ਠੀਕ ਹੈ ਜੀ। ਸੌਰੀ ਇਹ ਗੱਲ ਦੀ। ਤੇ ਬਾਕੀ ਤਸੱਲੀ ਚੈੱਕ ਤੁਸੀਂ ਆਪ ਕਰਨੀ ਭਰਾ, ਠੀਕ ਹੈ ਜੀ। ਬਾਈ ਦਾ ਛੋਟਾ ਜਿਹਾ ਫਾਰਮ ਆ ਮਿੰਨੀ, ਠੀਕ ਹੈ ਜੀ। ਮੇਨ ਸੜਕ ਦੇ ਉੱਪਰ ਹੀ ਹੈ ਜੀ, ਪੱਖੋਂ ਕੈਂਚੀਆਂ ਦੇ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay bye.